ਲਓ ਜੀ, ਬੀਜੇਪੀ ਸੰਸਦ ਰਾਮਚੰਦਰ ਜਾਂਗੜ ਦਾ ਬਿਆਨ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ ਹੋਣਾ, ਜਿਨੇ ਤਿੰਨ ਵੱਡੇ ਦੋਸ਼ ਕਿਸਾਨਾਂ ਦੇ ਉੱਪਰ ਲਾਏ ਨੇ। ਪਹਿਲਾ ਇਹ ਕਿ ਕਿਸਾਨਾਂ ਨੇ ਸਿੰਘੂ ਟਿੱਕਰੀ ਬਾਰਡਰ ਤੇ ਜਦੋਂ ਬੈਠੇ ਸੀ, 2021 ਦਾ ਜਦੋਂ ਕਿਸਾਨ ਅੰਦੋਲਨ ਕਰ ਰਹੇ ਸੀ, ਤਾਂ ਉਹਨਾਂ ਨੇ ਹਰਿਆਣੇ ਦੇ ਕਿਸਾਨਾਂ ਨੂੰ ਵੀ ਨਸ਼ੇੜੀ ਕਰ ਦਿੱਤਾ। ਉਹਨਾਂ ਦਾ ਕਹਿਣਾ ਕਿ ਹਰਿਆਣੇ ਦੇ ਵਿੱਚ ਸਿਰਫ ਦੋ ਹੀ ਨਸ਼ੇ ਹੁੰਦੇ ਸੀ 2021 ਤੋਂ ਪਹਿਲਾਂ, ਇੱਕ ਸ਼ਰਾਬ ਦਾ ਤੇ ਦੂਜਾ ਸਿਗਰਟ ਬੀੜੀ ਦਾ। ਤੇ ਬਾਅਦ ਵਿੱਚ ਜਦੋਂ ਉੱਥੇ ਕਿਸਾਨਾਂ ਨੇ ਧਰਨਾ ਲਾਇਆ, ਉਦੋਂ ਬਾਅਦ ਵਿੱਚ ਹੈਰੋਇਨ ਦਾ ਨਸ਼ਾ, ਅਫੀਮ, ਸਮੈਕ ਤੇ ਹੋਰ ਕਿੰਨੇ ਤਰ੍ਹਾਂ ਦੇ ਨਸ਼ੇ ਜਿਹੜਾ ਚਿੱਟੇ ਵਰਗੇ ਆ, ਉਹ ਹਰਿਆਣੇ ਦੇ ਵਿੱਚ ਆ ਗਏ ਆ। ਤੇ ਦੂਜਾ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਬਹਾਦਰਗੜ੍ਹ ਤੇ ਸਿੰਘੂ ਤੇ ਕਿਸਾਨ ਬੈਠੇ ਸੀ ਤਾਂ ਆਸੇ-ਪਾਸੇ ਦੇ ਪਿੰਡਾਂ ਵਿੱਚੋਂ ਲਗਭਗ 700 ਕੁੜੀਆਂ ਜਿਹੜੀਆਂ ਗਾਇਬ ਹੋਈਆਂ, ਉਹਨਾਂ ਦਾ ਕੁਝ ਪਤਾ ਨਹੀਂ ਲੱਗਾ। ਤੇ ਤੀਜਾ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਹ ਕਿਸਾਨ ਆ ਅੰਦੋਲਨ ਕਰ ਰਹੇ ਆ, ਇਹ ਤਾਂ ਸਿਰਫ ਚੰਦਾ ਇਕੱਠਾ ਕਰਨ ਵਾਸਤੇ ਅੰਦੋਲਨ ਕਰਦੇ ਆ। ਰਾਮਚੰਦਰ ਦੇ ਇਸ ਵਿਵਾਦਿਤ ਬਿਆਨ ਤੇ ਕਿਸਾਨਾਂ ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਨਸ਼ੇ ਨੇ ਇਕੱਲੇ ਪੰਜਾਬ ਵਿੱਚ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਫੈਲੇ ਹੋਏ ਨੇ। ਤੇ ਮਿਨਿਸਟਰੀ ਆਫ ਹੋਮ ਅਫੇਅਰਸ the report ਕਹਿੰਦੀ ਆ ਕਿ ਜਿਹੜਾ ਹੈਰੋਇਨ ਦਾ ਨਸ਼ਾ ਏ, ਉਹ ਸਭ ਤੋਂ ਪਹਿਲੇ ਨੰਬਰ ਤੇ ਉਹ ਨਸ਼ਾ ਕਰਨ ਵਿੱਚ ਉੱਤਰ ਪ੍ਰਦੇਸ਼ ਤੇ ਦੂਜੇ ਨੰਬਰ ਤੇ ਮਹਾਰਾਸ਼ਟਰ ਆਉਂਦਾ ਏ। ਪਰ ਲੋਕ ਕਹਿ ਰਹੇ ਆ ਕਿ ਸਭ ਤੋਂ ਅਹਿਮ ਗੱਲ ਤਾਂ ਇਹ ਆ ਕਿ ਸਰਕਾਰ ਕਿਹਦੀ ਆ, ਸੱਤਾ ਕਿਹਦੀ ਆ, ਬਾਰਡਰਾਂ ਤੇ ਵੀ ਕਿਹਦੀ ਸਿਕਿਉਰਿਟੀ ਆ, ਕਿਹੜੀ ਸਰਕਾਰ ਦੇ ਅੰਡਰ ਪੈਂਦਾ ਇਹ ਸਾਰਾ ਕੁਝ। ਫਿਰ ਇਹ ਸਿਕਿਉਰਿਟੀ ਵਰਤੀ ਕਿਉਂ ਨਹੀਂ ਜਾਂਦੀ? ਪੰਜਾਬ ਵਿੱਚੋਂ, ਬਾਕੀ ਸੂਬਿਆਂ ਵਿੱਚੋਂ ਨਸ਼ਾ ਖਤਮ ਕਿਉਂ ਨਹੀਂ ਕੀਤਾ ਜਾਂਦਾ? ਜੇਕਰ ਪੰਜਾਬ ਨੂੰ ਨਸ਼ੇੜੀ ਬਣਾਇਆ ਤਾਂ ਕਿਹਨੇ ਬਣਾਇਆ? ਕੀ ਜਿਹੜਾ ਇਹ ਨਸ਼ਾ ਏ, ਇਹ ਚਿੱਟਾ ਏ, ਹੈਰੋਇਨ ਆ, ਕੀ ਇਹ ਕਿਸਾਨਾਂ ਦੇ ਖੇਤਾਂ ਵਿੱਚ ਉਗਦੇ ਨੇ? ਕੀ ਉਹਨੂੰ ਕਿਸਾਨ ਖੇਤੀ ਕਰਦੇ, ਕਿਸਾਨ ਉਗਾਉਂਦਾ ਏ ਜਾਂ ਕਿਤੋਂ ਹੋਰ ਆਉਂਦਾ ਏ? ਇਹਦੇ ਪਿੱਛੇ ਕਿਹਦਾ ਹੱਥ ਆ? ਕਿਸਾਨ ਤਾਂ ਕਦੋਂ ਦੇ ਰੌਲਾ ਪਾ ਰਹੇ ਆ ਕਿ ਸਾਡੇ ਧੀਆਂ ਪੁੱਤ ਜਿਹੜੇ ਅਸੀਂ ਮਸਾਂ ਗਰੀਬੀਆਂ ਤੰਗੀਆਂ ਤੁਰਸ਼ੀਆਂ ਵਿੱਚ ਜਿਨ੍ਹਾਂ ਨੂੰ ਮਸਾਂ ਪਾਲਿਆ ਹੁੰਦਾ, ਉਹ ਨਸ਼ੇ ਦੀ ਭੇਟ ਚੜ੍ਹ ਰਹੇ ਆ। ਹਰ ਤੀਜੇ ਘਰ ਵਿੱਚੋਂ ਕੋਈ ਨਾ ਕੋਈ ਚਿੱਟੇ ਦੇ ਜਿਹੜੇ ਓਵਰਡੋਜ਼ ਕਾਰਨ ਕਿਸੇ ਨਾ ਕਿਸੇ ਦੀ ਮੌਤ ਹੋ ਰਹੀ ਆ। ਸਾਡੇ ਧੀਆਂ ਪੁੱਤ ਆਈਂ ਭੰਗ ਦੇ ਭਾਣੇ ਤੁਰ ਰਹੇ ਆ, ਉਹ ਤਾਂ ਕਦੋਂ ਦੇ ਮੰਗ ਕਰ ਰਹੇ ਆ। ਹੁਣ ਤਾਂ ਕਈ ਸਰਕਾਰਾਂ ਵੀ ਇਹੀ ਵਾਅਦੇ ਕਰਕੇ, ਦਾਅਵੇ ਕਰਕੇ ਸੱਤਾ ਦੇ ਵਿੱਚ ਆਈਆਂ ਕਿ ਅਸੀਂ ਨਸ਼ਾ ਬੰਦ ਕਰਾਂਗੇ, ਪਰ ਕੀਤਾ ਕਿਹਨੇ? ਤੇ ਜਿਹੜੇ ਇਹ ਨਸ਼ੇ ਆ, ਇਹ ਆਏ ਕਿੱਥੋਂ ਆ ਤੇ ਇਹਨਾਂ ਨੂੰ ਬੰਦ ਕਿਹਨੇ ਕਰਨਾ? ਸਵਾਲ ਤੁਹਾਡੇ ਤੇ ਆ, ਸਰਕਾਰ ਤੇ ਆ ਕਿ ਇਹ ਨਸ਼ਾ ਬੰਦ ਆਖਰ ਕਿਹਨੇ ਕਰਨਾ? ਜੇਕਰ ਉਹ ਬੀਜੇਪੀ ਸਰਕਾਰ ਜਾਂ ਹੋਰ ਸਰਕਾਰਾਂ ਕਿਸਾਨਾਂ ਨੂੰ ਬਾਰਡਰ ਤੱਕ ਨਹੀਂ ਕ੍ਰਾਸ ਕਰਨ ਦਿੰਦੀਆਂ ਇੱਕ ਦੂਜੀ ਸਟੇਟ ਦਾ, ਤੇ ਫਿਰ ਕੀ ਉਹ ਨਸ਼ੇ ਨਹੀਂ ਰੋਕ ਸਕਦੇ? ਫਿਰ ਨਸ਼ੇ ਕਿਉਂ ਨਹੀਂ ਰੋਕੇ ਜਾਂਦੇ? ਆਖਰ ਇਹਨਾਂ ਦੀ ਜੜ੍ਹ ਕਿੱਥੇ ਆ?
ਕੌਣ ਇਹਨਾਂ ਵਿੱਚੋਂ ਕਮਾਈ ਕਰ ਰਿਹਾ? ਕਿਸਾਨ। ਕਿਸਾਨ ਤਾਂ ਆਪਣੀਆਂ ਫਸਲਾਂ ਵੇਚ ਕੇ ਕਮਾਈ ਕਰ ਰਿਹਾ ਨਾ। ਤਾਂ ਇਹ ਜਿਹੜੀਆਂ ਜ਼ਹਿਰਾਂ ਨੇ ਲੋਕਾਂ ਦੀਆਂ ਜੜ੍ਹਾਂ ਵਿੱਚ ਇਹ ਬਿਠਾਈਆਂ ਜ਼ਹਿਰਾਂ, ਉਹ ਕਿਹਨੇ ਲਾਈ? ਇਹ ਟੀਕੇ ਲਾਉਣ ਪੂਰੇ ਪੰਜਾਬ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਕਿਹਨੇ ਲਾਇਆ? ਕੌਣ ਲੋਕ ਨੇ ਇਹ ਨਸ਼ਿਆਂ ਦੇ ਸੌਦਾਗਰ? ਕਿਹਨਾਂ ਨੂੰ ਮੋਟੀਆਂ ਕਮਾਈਆਂ ਹੁੰਦੀਆਂ? ਆਖਰ ਲੋਕਾਂ ਦੇ ਐਡੇ ਵੱਡੇ ਪੱਧਰ ਤੇ ਪ੍ਰੋਟੈਸਟ ਕਰਨ ਤੇ, ਰੌਲਾ ਪਾਉਣ ਤੇ ਵੀ ਇਹ ਨਸ਼ੇ ਰੁਕਦੇ ਕਿਉਂ ਨਹੀਂ? ਕਿ ਕਿੱਥੋਂ ਆਉਂਦੇ ਆ? ਕੋਈ ਸਰਕਾਰ ਕਹਿ ਦਿੰਦੀ ਆ ਬਸ ਸਾਨੂੰ ਤਾਂ ਪਤਾ ਏ, ਜਿਵੇਂ ਭਗਵੰਤ ਮਾਨ ਸਰਕਾਰ ਨੇ ਕਿਹਾ ਸਾਨੂੰ ਸਭ ਪਤਾ ਇਹ ਨਸ਼ਾ ਕਿੱਥੋਂ ਆਉਂਦਾ, ਕਿੱਥੋਂ ਵਿਕਦਾ ਤੇ ਕਿਵੇਂ ਇਹ ਪੂਰਾ ਸਪਲਾਈ ਇਹਦਾ ਕਿਵੇਂ ਜਾਲ ਵਿਛਿਆ ਹੋਇਆ, ਹੁਣ ਉਹ ਵੀ ਭੁੱਲ ਗਏ। ਤੇ ਬਾਕੀ ਸਰਕਾਰਾਂ ਵੀ, ਜਿਵੇਂ ਕੈਪਟਨ ਸਰਕਾਰ ਪੰਜਾਬ ਵਿੱਚ ਆਈ ਸੀ, ਗੁਟਕਾ ਸਾਹਿਬ ਦੀ ਸਹੁੰ ਵੀ ਖਾਧੀ ਸੀ ਕਿ ਅਸੀਂ ਨਸ਼ਾ ਬੰਦ ਕਰ ਦਾਂਗੇ ਪੰਜਾਬ ਵਿੱਚੋਂ, ਪਰ ਪੰਜਾਬ ਦਾ ਹਾਲ ਉਹੀ, ਪੂਰੇ ਭਾਰਤ ਦਾ ਹਾਲ ਉਹੀ, ਇਕੱਲੇ ਪੰਜਾਬ ਦਾ ਨਹੀਂ, ਇੱਥੇ ਪੂਰਾ ਭਾਰਤ ਹੀ ਨਸ਼ੇੜੀ ਬਣਾ ਦਿੱਤਾ ਗਿਆ। ਤੇ ਇਹ ਨਸ਼ੇ ਰੁਕਦੇ ਕਿਉਂ ਨਹੀਂ? ਇਹਦਾ ਕਾਰਨ ਸਰਕਾਰਾਂ ਨੇ ਲੱਭਣਾ, ਇਹਦੀ ਜ਼ਿੰਮੇਵਾਰੀ ਸਰਕਾਰਾਂ ਦੀ ਹੈ, ਲੋਕਾਂ ਦੀ ਨਹੀਂ। ਲੋਕ ਤਾਂ ਵਿਚਾਰੇ ਆਪੋ ਆਪਣੇ ਪੱਧਰ ਤੇ ਕੋਸ਼ਿਸ਼ ਕਰਦੇ ਆ ਕਿ ਅਸੀਂ ਸਾਡੇ ਧੀਆਂ ਪੁੱਤ ਜਵਾਨ ਇਹ ਚਿੱਟੇ ਦੀ ਭੇਟ ਚੜ੍ਹ ਰਹੇ ਆ, ਅਸੀਂ ਰੋਕੀਏ, ਥਾਵਾਂ ਥਾਵਾਂ ਤੇ ਨਾਕੇ ਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਹੜੇ ਇੰਨਾ ਜ਼ਿਆਦਾ ਧਨ ਪੈਸਾ ਇਸ ਚਿੱਟੇ ਦੇ ਨਸ਼ੇ ਤੋਂ ਕਮਾ ਰਹੇ ਆ, ਉਹ ਭਾਵੇਂ ਜਿਨ੍ਹਾਂ ਦੀ ਐਡੀ ਵੱਡੀ ਚੇਨ ਬਣੀ ਆ, ਉਹ ਵਿਚਾਰੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਇਹ ਆਪਦੀ ਬਣੀ ਚੇਨ ਤੋੜਨ ਦੇਣਗੇ? ਉਹ ਉਹਨਾਂ ਤੇ ਜਿਹੜੇ ਰਾਖੀਆਂ ਕਰਦੇ ਆ ਉਹਨਾਂ ਤੇ ਹੀ ਹਮਲੇ ਕਰ ਦਿੰਦੇ ਆ, ਉਹਨਾਂ ਦੇ ਹੀ ਦੁਸ਼ਮਣ ਬਣ ਜਾਂਦੇ ਆ, ਉਹਨਾਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਉਹਨਾਂ ਵੱਲੋਂ। ਤਾਂ ਫਿਰ ਇਹ ਜ਼ਿੰਮੇਵਾਰੀ ਕਿਹਦੀ ਹੈ? ਸਰਕਾਰਾਂ ਦੀ ਆ। ਸਰਕਾਰਾਂ ਇਹ ਜਿਹੜਾ ਨਸ਼ਾ ਏ ਪੂਰੇ ਭਾਰਤ ਅੰਦਰ ਫੈਲਿਆ ਹੋਇਆ, ਉਹਨਾਂ ਨੂੰ ਖਤਮ ਕਰਨ, ਨਾ ਕਿ ਕਿਸਾਨਾਂ ਦੇ ਉੱਪਰ ਇਹ ਦੋਸ਼ ਲਾਉਣ। ਤੇ ਅੱਗੇ ਰਾਮਚੰਦਰ ਸਾਹਿਬ ਕਹਿੰਦੇ ਕਿ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਤੇ ਸਿੰਘੂ ਤੇ ਬਹਾਦਰਗੜ੍ਹ ਦੇ ਜਿਹੜੇ ਆਸ-ਪਾਸ ਦੇ ਪਿੰਡ ਸੀ, ਉਹਨਾਂ ਪਿੰਡਾਂ ਦੇ ਵਿੱਚੋਂ ਲਗਭਗ 700 ਕੁੜੀਆਂ ਜਿਹੜੀਆਂ ਗਾਇਬ ਹੋਈਆਂ ਤੇ ਪਤਾ ਨਹੀਂ ਲੱਗਿਆ ਕਿ ਉਹ ਕੁੜੀਆਂ ਗਈਆਂ ਕਿੱਥੇ। ਤਾਂ ਇਹਦੇ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਅਜਿਹਾ ਹੋਇਆ ਹੁੰਦਾ ਤੇ ਕੀ ਸਾਡੇ ਤੇ ਸਵਾਲ ਨਾ ਉੱਠਦੇ? ਕੀ ਸਾਨੂੰ ਪਹਿਲਾਂ ਹੀ ਸਾਨੂੰ ਤਾਂ ਇਹਨਾਂ ਸਰਕਾਰਾਂ ਨੇ ਬਲਾਤਕਾਰੀ ਤੇ ਅੱਤਵਾਦੀ ਦੱਸਿਆ, ਤੇ ਜੇਕਰ ਵਾਕਈ ਕਿਸੇ ਧੀ ਭੈਣ ਨਾਲ, ਇੱਕ ਵੀ ਕੁੜੀ ਨਾਲ ਅਜਿਹਾ ਗਲਤ ਕੁਝ ਕੋਈ ਘਟਨਾ ਵਾਪਰ ਜਾਂਦੀ ਤਾਂ ਕੀ ਸਾਡੀ ਮਿੱਟੀ ਪਲੀਤ ਨਾ ਹੁੰਦੀ? ਕੀ ਸਾਡੇ ਕਿਸਾਨੀ ਅੰਦੋਲਨ ਨੂੰ ਫੇਲ ਕਰਨ ਦੀਆਂ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਤੇ ਜੇਕਰ ਕੋਈ ਅਜਿਹੀ ਗਲਤੀ ਹੁੰਦੀ ਤਾਂ ਸਾਡਾ ਕਿਸਾਨੀ ਅੰਦੋਲਨ ਖੇਰੂ ਖੇਰੂ ਹੋ ਜਾਣਾ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਭੈਣਾਂ ਭਰਾ ਉੱਥੇ ਸਾਡਾ ਸਾਥ ਦੇ ਰਹੇ ਸੀ, ਦੁਕਾਨਾਂ ਵਾਲੇ ਹੋਰ ਤੇ ਕਿੰਨੇ ਸਾਰੇ ਕਿਸਾਨ ਵੀਰ ਜਿਹੜੇ ਨੇੜੇ ਤੇੜੇ ਤੋਂ ਸਾਨੂੰ ਇੰਨੀ ਸਪੋਰਟ ਕਰ ਰਹੇ ਸੀ, ਜੇਕਰ ਉੱਥੇ ਇੱਕ ਵੀ ਬੱਚੀ ਨਾਲ ਅਜਿਹੀ ਘਟਨਾ ਵਾਪਰਦੀ ਤਾਂ ਕੀ ਸਾਡਾ ਨਕਸ਼ਾ ਅੱਜ ਜਿਹੜਾ ਪੂਰੇ ਭਾਰਤ ਅੰਦਰ ਸਾਡੀ ਕਿਸਾਨਾਂ ਦੀ ਸਪੋਰਟ ਕੀਤੀ ਗਈ, ਪੰਜਾਬ ਹਰਿਆਣੇ ਦੀ ਸਪੋਰਟ ਕੀਤੀ ਗਈ, ਕੀ ਕੋਈ ਉੱਥੇ ਸਾਡੀ ਸਪੋਰਟ ਕਰਦਾ? ਉਹ ਕਹਿੰਦੇ ਇਹ ਜਿਹੜੀਆਂ ਕੋਝੀਆਂ ਚਾਲਾਂ ਨੇ, ਇਹ ਜਿਹੜੀਆਂ ਗੱਲਾਂ ਨੇ, ਕਿਸਾਨਾਂ ਦੇ ਉੱਪਰ ਜਿਹੜੀਆਂ ਤੁਹਮਤਾਂ ਲਗਾਈਆਂ ਜਾਂਦੀਆਂ, ਅਸਲ ਉਹਦਾ ਕਾਰਨ ਇਹ ਆ ਕਿ ਜਿਹੜਾ ਭਰੱਪਾ ਏ ਪੰਜਾਬ ਹਰਿਆਣੇ ਦਾ, ਪੰਜਾਬ ਹਰਿਆਣਾ ਇੱਕ ਦੂਜੇ ਨੂੰ ਭਾਈ ਭਾਈ ਮੰਨਦਾ ਏ, ਭਰਾ ਮੰਨਦੇ ਨੇ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਹੀ ਤਾਂ ਉਹ ਕਹਿੰਦੇ ਜਦੋਂ ਚੰਦਰ ਸਾਹਿਬ ਆਪਣਾ ਬਿਆਨ ਦੇ ਰਹੇ ਸੀ ਤਾਂ ਉਹਨਾਂ ਨੇ ਇਹਦੇ ਵਿੱਚ ਉਹ ਵੀ ਇਹ ਗੱਲ ਵੀ ਕਹੀ ਕਿ ਤੁਸੀਂ ਕਹੋ ਕਿ ਸੈਂਟਰ ਵਿੱਚ BJP ਦੀ ਸਰਕਾਰ ਆ, ਹਰਿਆਣੇ ਵਿੱਚ ਵੀ BJP ਦੀ ਸਰਕਾਰ ਆ ਤੇ ਜਿਹੜੀ ਸਾਡੀ BJP ਸਰਕਾਰ ਆ ਉਹ ਸਾਨੂੰ ਸਾਰੀਆਂ ਸਹੂਲਤਾਂ ਮੁਹੱਈਆ ਕਰਵਾ ਰਹੀ ਆ ਤੇ ਇਸ ਕਰਕੇ ਜਿਹੜਾ ਇਹ ਕਿਸਾਨੀ ਅੰਦੋਲਨ ਆ, ਜਿਹੜੇ ਇਹ ਲੋਕ ਆ, ਇਹੋ ਜਿਹੇ ਲੋਕਾਂ ਦਾ ਤੁਸੀਂ ਸਾਥ ਨਾ ਦਿਓ। ਤਾਂ ਅਸਲ ਇਹਦਾ ਕਾਰਨ ਕਿਸਾਨ ਕਹਿ ਰਹੇ ਆ ਕੀ ਆ? ਅਸਲ ਕਾਰਨ ਇਹੀ ਆ ਕਿ ਪੰਜਾਬ ਹਰਿਆਣਾ ਦਾ ਜਿਹੜਾ ਭਾਈਚਾਰਾ ਇਹ ਭਾਈਚਾਰਕ ਸਾਂਝਾਂ ਨੇ, ਉਹ ਇਕੱਠੇ ਹੋ ਕੇ ਲੜਦੇ ਆ, ਉਹਨਾਂ ਦੀ ਇਕਜੁੱਟਤਾ ਏ, ਉਹਨਾਂ ਦੀ ਏਕਤਾ ਨੂੰ ਤੋੜਨ ਵਾਸਤੇ ਇਹ ਸਾਰੀਆਂ ਕੋਝੀਆਂ ਚਾਲਾਂ, ਕੋਝੇ ਬਿਆਨ ਦਿੱਤੇ ਜਾ ਰਹੇ ਆ, ਕਿਸਾਨਾਂ ਦੇ ਉੱਪਰ ਦੂਸ਼ਣਬਾਜ਼ੀ ਕੀਤੀ ਜਾ ਰਹੀ ਆ। ਤਾਂ ਹੀ ਐਡਾ ਵੱਡਾ ਇਲਜ਼ਾਮ ਕਿਸਾਨਾਂ ਦੇ ਉੱਪਰ 700 ਕੁੜੀ ਗਾਇਬ ਹੋਣ ਵਾਲਾ ਲਾਇਆ। ਭਾਵੇਂ ਸਿੱਧੇ ਤੌਰ ਤੇ ਬੋਲ ਕੇ ਨਹੀਂ ਕਿਹਾ, ਪਰ ਅਸਿੱਧੇ ਤੌਰ ਤੇ ਉਹਨਾਂ ਦੀ ਗੱਲ ਇਹੀ ਆ। ਤੀਜੇ ਨੰਬਰ ਤੇ ਉਹ ਕਹਿੰਦੇ ਆ ਕਿ ਜਿਹੜੇ ਕਿਸਾਨ ਨੇ, ਇਹ ਜਿਹੜਾ ਕਿਸਾਨੀ ਅੰਦੋਲਨ ਆ, ਉਹ ਚੰਦਾ ਇਕੱਠਾ ਕਰਨ ਵਾਸਤੇ ਕਰਦੇ ਆ, ਉਹਨਾਂ ਨੇ ਚੰਦੇ ਇਕੱਠੇ ਕਰਨੇ ਹੁੰਦੇ ਆ ਕਿਸਾਨੀ ਅੰਦੋਲਨ ਦੇ ਨਾਂ ਤੇ। ਤਾਂ ਉੱਥੇ ਕਿਸਾਨਾਂ ਦਾ ਕਹਿਣਾ ਏ, ਲੋਕਾਂ ਦਾ ਕਹਿਣਾ ਏ ਕਿ ਚੰਦਾ ਕੌਣ ਇਕੱਠਾ ਕਰਦਾ ਏ? ਜਿਹੜੀਆਂ ਪਿਛਲੇ ਸਮੇਂ ਰਿਪੋਰਟਾਂ ਆਈਆਂ, ਉਹਦੇ ਵਿੱਚ ਚੰਦਾ ਕਿਹਨੂੰ ਕਿੰਨਾ ਮਿਲਿਆ ਤੇ ਕਿਹਨੂੰ ਇੰਨੇ ਵੱਡੇ ਪੱਧਰ ਤੇ ਮਿਲਿਆ, ਕਿਹਦਾ ਪੂਰੇ ਭਾਰਤ ਦੇ ਅੰਦਰ ਰੌਲਾ ਪਿਆ ਕਿ ਇਸ ਪਾਰਟੀ ਨੂੰ, ਕਿਹੜੀ ਪੋਲੀਟੀਕਲ ਪਾਰਟੀ ਨੂੰ ਇੰਨੇ ਵੱਡੇ ਪੱਧਰ ਤੇ ਚੰਦਾ ਮਿਲਿਆ ਤੇ ਕਿਉਂ ਮਿਲਿਆ, ਇਹਦੇ ਪਿੱਛੇ ਦੇ ਕਾਰਨ ਕੀ ਸੀ, ਉਹ ਸਾਰੇ ਲੋਕ ਜਾਣਦੇ ਆ, ਜਿਹਦੇ ਉੱਤੇ ਵੱਖ-ਵੱਖ ਲੋਕਾਂ ਨੇ ਬੜੇ ਸਵਾਲ ਉਠਾਏ ਸੀ ਕਿ ਆਖਰ ਇਸੇ ਹੀ ਪਾਰਟੀ ਨੂੰ ਇੰਨੇ ਵੱਡੇ ਪੱਧਰ ਤੇ ਚੰਦਾ ਕਿਉਂ ਮਿਲਿਆ। ਤਾਂ ਇਹ ਸਾਰੇ ਲੋਕ ਜਾਣਦੇ, ਇਹਦੇ ਤੇ ਕੁਝ ਬੋਲਣ ਦੀ ਲੋੜ ਨਹੀਂ ਕਿ ਚੰਦੇ ਕਿਹਨੂੰ ਕਿਵੇਂ ਇਕੱਠੇ ਹੁੰਦੇ ਆ। ਤਾਂ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਭੈਣੋ ਤੇ ਭਰਾਓ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਗੱਲ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਅੱਗੇ ਭੇਜਣਾ। ਮਿਹਰਬਾਨੀ।